ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਿਆ ਬਈ HF ਦਾ ਨਗੀਨਾ ਤੇ ਇੱਕ ਆ ਗਿਆ ਜਰਸੀ ਦਾ। ਦੋਵੇਂ ਆ ਗਈਆਂ ਤਾਜ਼ੀਆਂ ਸੂਈਆਂ ਸਵਾਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਪੂਰਾ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਹਾਂ ਜੀ, ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਵਾਲਿਆਂ ਬਾਈ।
ਨੇੜੇ ਪਿੰਡ ਬਾਈ?
ਨੇੜੇ ਖੋਖਰ ਵੀ ਰਹਿੰਦੀ, ਰੜ ਵੀ ਨੇੜੇ ਆ ਜੀ, ਬੱਲੋ ਵੀ ਨੇੜੇ ਆ, ਰਾਮਪੁਰਾ ਸ਼ਹਿਰ ਵੀ ਨੇੜੇ ਆ ਜੀ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
98761 ਜੀ 24670।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਬਾਈ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਸਾਹਮਣੇ ਜਿਹੜੀ ਵੈੜ ਦੇਖ ਰਿਹਾ ਟੌਪ ਦਾ ਨਗੀਨਾ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਹੈ। ਇਹ ਪਰਸੋਂ ਸੂਈ ਹੈ।
ਪਰਸੋਂ।
ਹਾਂ।
ਤੇ ਬਾਈ ਬੱਚਾ ਇਹਦੇ ਮਗਰ ਕੀ ਆ ਗਿਆ?
ਬੱਚਾ ਬਾਈ ਨਾੜੂਆ ਨਾਲ ਹੀ ਆ ਬੱਚੇ ਦੇ।
ਠੀਕ ਹੈ।
ਆਪਾਂ ਖੜਾ ਕਰਕੇ ਦਿਖਾ ਦਿੰਦੇ ਆ। ਛੋਟਾ ਹੀ ਹੈ।
ਬੱਚਾ ਬੱਸਾ ਬਾਈ ਇਹਦੇ ਮਗਰ ਨਾੜੂਗਾ ਨਾਲ ਆ। ਲੈ ਚੈੱਕ ਕਰਵਾ ਲੈ।
ਹਾਂ ਜੀ ਬਾਈ, ਨਾੜੂਆ ਨਾਲ ਹੀ ਹੈ।
ਨਾੜੂਗਾ ਨਾਲ ਆ ਗਿਆ।
ਸੂਈ ਆ।
ਤੇ ਕਿੰਨਾ ਕੁ
16 ਕਿਲੋ ਬੋਲੇ ਤੋਂ ਬਾਈ ਸਟਾਰਟ ਆ।
ਸਟਾਰਟ?
ਐ ਮੰਨ ਲਾ, ਹਾਂ।
ਠੀਕ ਆ।
ਹੁਣ ਦੁੱਧ ਤਾਂ ਵੱਧ ਹੀ ਹੈ, ਆਪਾਂ 16 ਕਿਲੋ ਹੀ ਤਾਂ ਮੰਨ ਕੇ ਚੱਲ।
ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ।
ਮਾਲਾ ਯਾਰ ਪੰਜ ਟਾਈਮ ਚੋਲੇ ਯਾਰ, ਟਾਈਮ ਟੂਮ ਦਾ ਆਪਾਂ ਨੂੰ ਕੋਈ ਹੈ ਬਾਈ, ਦੁੱਧ ਤਾਂ 25 ਕਿਲੋ ਦੱਸਿਆ ਮਾਲਕਾਂ ਨੇ।
ਠੀਕ ਹੈ ਬਾਈ। ਤੇ ਕਿੰਨਾ ਕੁ ਦੁੱਧ ਪਾ ਦੂ? ਤੇ ਬਾਕੀ ਲੇਵਾ ਵਾ ਕਹਿਣਾ ਯਾਰ, ਕਿਆ ਬਾਤ ਹੈ ਲੈ।
ਹਾਂ, ਜਿਵੇਂ ਭਾਂਡਾ ਬਾਈ ਉਹ ਦੱਸਦੀ ਆ ਗੱਲ।
ਸਹੀ ਗੱਲ ਆ। ਭਾਂਡਾ ਦੇਖੋ, ਭਾਂਡਾ ਦੱਸਦਾ, ਮੈਂ ਕਹਿਣਾ ਜਿੱਡੀ ਵੈੜ ਓਡਾ ਲੇਵਾ ਹਨਾ।
ਹਾਂ ਹਾਂ, ਦੁੱਧ ਤਾਂ ਊਂ ਚੰਗੀ ਸੇਵਾ ਸੂਆ ਕੋਲ 27 28 ਦੇ ਦੂ, ਨਹੀਂ 25 ਦਾ ਆਰਾਮ ਨਾਲ ਠੰਡੇ ਹੀ ਦੇ ਦੂ ਯਾਰ ਬੈੜ।
ਹੂੰ ਹੂੰ ਮੈਨੂੰ ਲੱਗਦਾ ਯਾਰ ਇਹ ਲੇਵਾ ਨਹੀਂ ਲੱਗਦਾ, ਬੜਾ ਚੰਗਾ ਲੇਵਾ।
ਹਾਂ, ਲੇਵਾ ਦੇਖੀ ਥਣ ਬਾਈ, ਲੈ ਸੀਲ ਸੂਲ ਦੇਖ ਯਾਰ ਬੈੜ ਯਾਰ,
ਮੈਂ ਕਹਿਣਾ ਨਾ ਬਾਈ ਰੀਸਾਂ ਹੀ ਹੈ ਨਹੀਂ ਕੋਈ ਲੇਵੇ ਦੀ। ਕਿਆ ਬਾਤ ਹੈ ਲੈ, ਥਣ ਥਣ ਚੈੱਕ ਕਰੋ, ਗੁਲਾਬੀ ਥਣ, ਪੂਰੀ ਵਿੱਚੇ ਥਣ।
ਧਾਰਾਂ ਧੂਰਾਂ ਤੈਨੂੰ ਮਾਰ ਕੇ ਦਿਖਾਵਾਂਗੇ ਜਮਾ ਇਹ ਬੈਠ ਦੀਆਂ ਬਾਈ ਯਾਰ, ਘਰੇ ਰੱਖਣ ਵਾਲੀ ਬੈੜ ਆ ਯਾਰ।
ਬਾਈ ਕਹਿੰਦਾ ਧਾਰਾਂ ਧੁਰਾਂ ਮਾਰ। ਬਾਕੀ ਮੈਂ ਕਹਿਣਾ ਗਿੱਠ ਵੱਧ ਹੋਊ ਨਾ ਮੂਹਰ ਨੂੰ।
ਹਾਂ, ਮੂਰੇ ਵੀ ਦੇਖ ਤੂੰ, ਕੱਲਾ ਐ ਨਹੀਂ ਮੰਗਰਾ, ਦੇਖ ਕਿੰਨਾ ਮੂਰੇ ਇੱਥੇ, ਨਾੜ ਨੂੜ ਦੇਖ ਯਾਰ ਤੂੰ,
ਸਹੀ ਗੱਲ ਆ, ਲੈ ਗਿੱਠ ਮੂਹਰ ਨੂੰ ਵੀ ਹੋਊਗਾ। ਬਾਕੀ ਦੁੱਧ ਵਾਲੀ ਨਾੜ ਚੈੱਕ ਕਰੋ, ਐ ਲੱਗਦੇ ਆ ਪਾਈਪ ਲਾਈਨ ਹੀ ਲੱਗੀ ਹੁੰਦੀ ਆ ਨਾ।
ਬਾਹਲੀ ਮੋਟੀ। ਹਾਂ ਬਾਈ ਯਾਰ, ਬੈੜ ਹੀ ਬਾਹਲੀ ਚੰਗੀ ਆ ਯਾਰ ਅਸਲ।
ਸਹੀ ਗੱਲ ਆ, ਬਾਹਲੀ ਚੰਗੀ ਵੈੜ ਆ।
ਹਾਂ
ਨਾਲੇ ਹੋਰ ਗੱਲ ਆ, ਬਰੀਕੀ ਚ ਆ ਸਾਰੀ।
ਜਮਾ ਦੁੱਧ ਵੀ ਬਾਈ ਇਹਨੂੰ 27 28 ਕਿਲੋ, ਕੋਈ ਬਾਹਲਾ ਨਹੀਂ ਬੈੜ ਨੂੰ, ਜਿਵੇਂ ਜਗਾੜ ਆ ਪਰਸੋਂ ਤੋਂ ਸਟਾਰਟ ਜਾਂ 16 17 ਕਿਲੋ ਦੁੱਧ ਤੋਂ।
ਸਹੀ ਗੱਲ ਆ। ਠੀਕ ਆ। ਬਾਕੀ ਯਾਰ ਨਾ ਲੇਵਾ ਦੇਖੋ, ਫਿਟਨੈਸ ਦੇਖੋ ਬਈ, ਬਾਹਲੀ ਕਮਾਲ ਆ ਗਈ ਹੈ ਨਾ।
ਹਾਂ, ਉਹ ਚੀਜ਼ ਨਹੀਂ ਯਾਰ ਆਪਾਂ ਤੈਨੂੰ ਵੀ ਉਹ ਕਰੀ ਜਾਈਏ।
ਖੋਲੀ ਬਾਈ, ਤੋਰੀ ਮੈਨੂੰ ਖੋਲ ਕੇ ਮਾੜਾ ਜਿਹਾ ਤੋਰਾ ਤਾਰਾ ਆਪਾਂ ਕਰਵਾ ਦਈਏ ਬਾਈ ਚੈੱਕ। ਕੱਦ ਕਾਠ ਫੁੱਲ ਪ੍ਰਿੰਟ ਸਨੱਖ ਬਣਾ ਯਾਦ ਕੁਆਲਿਟੀ, ਕਿਆ ਬਾਤ।
ਬਹੁਤ ਵੱਡੀ ਬੈੜ ਆ ਯਾਰ, ਦੇਖ ਫੇਸ ਦੇਖ ਤੂੰ ਬੈੜ ਦਾ, ਦੇਖ ਬਾਈ।
ਬਾਕੀ ਬਰੀਕੀ ਵਾਲਾ ਅੰਗਾ ਇਹ ਨਹੀਂ ਹੈਗਾ ਵੀ ਵਿਚਾਲਾ ਢੂਹੀ ਚੱਕ ਜੇ ਕਿ ਨਹੀਂ।
ਹਾਂ ਨਾ ਨਾ ਬਾਈ, ਉਹ ਚੀਜ਼ ਨਹੀਂ ਨਾ ਮੋਟੀ ਮੋਟੀ ਹੋਵੇ ਯਾਰ ਵੀ ਬਾਹਲੀ ਡੱਪਲ ਜੀ ਹੋਵੇ ਬੈੜ।
ਜਮਾਂ ਫਿੱਟ ਸਰੀਰ ਦੀ ਆ ਗਈ ਕਰਮਾਂ ਵਾਲੀ।
ਹਾਂ ਦੇਖ
ਲੈ ਦੇਖੋ ਬਾਈ ਲੇਵਾ।
ਦੇ ਬੈੜ।
ਮੈਂ ਕਹਿਣਾ ਤੁਰਿਆ ਨਹੀਂ ਜਾਂਦਾ, ਮੱਲਾਂ ਕੁਤਰਦੀ ਆ ਬਾਈ।
ਹਾਂ, ਪੱਟ ਦਾ ਲੇਵਾ ਤੁਰ ਨਹੀਂ ਦਿੰਦਾ ਬੈੜ ਨੂੰ ਉਹਨਾਂ।
ਸਹੀ ਗੱਲ। ਲੈ ਚੈੱਕ ਕਰੋ ਬਾਈ।
ਦੇਖ ਧਾਰਾਂ ਯਾਰ ਇੰਨੀ ਠੰਡੀ ਆ ਯਾਰ, ਬਿਨਾਂ ਬੱਚੇ ਤੋਂ ਫੱਕਦੀ, ਇੱਥੇ ਬਹਿ ਕੇ ਮਾਰ ਲੈ ਤਾਂ ਵੀ ਕੋਈ ਲੇਖਾ ਨਹੀਂ ਬੈਠਦਾ।
ਬਾਕੀ ਠੰਡੀ ਠੰਡੀ। ਕਿਆ ਬਾਤ ਹੈ ਲੈ, ਠੰਡੀ ਠੰਡੀ ਦੇਖੋ ਬਾਈ, ਫੁੱਲ ਆ ਕਰਮ ਵਾਲੀ, ਕਹਿਣਾ ਕੁਛ ਨਹੀਂ ਹਨਾ।
ਲੈ ਬਾਈ ਬੜਾ ਚੰਗਾ ਯਾਰ ਚੋਣ ਲੈ, ਚਿੱਟਾ ਚਿੱਟਾ ਦੁੱਧ
ਕਿਆ ਬਾਤ ਹੈ ਲੈ, ਠੰਡੀ ਠੰਡੀ। ਮੇਨ ਗੱਲ ਨਾ ਠੰਡੀ ਸੀਲ ਦੇਖੋ ਯਾਰ, ਇੱਥੇ ਕਰਮ ਵਾਲੀ ਪਾਣੀ ਪੀਣ ਲੱਗੀ ਆ, ਮੌ ਨਾ ਖੜੀ ਕੋਈ, ਦੇਖੀ ਦੇਖੀ।
ਉੱਥੇ ਮਾਰੀ ਦੇਣੀ ਯਾਰ ਇੱਥੇ ਲੈ, ਲੈ ਮਾਰੀ ਚੱਲ ਬਾਈ, ਇੰਨਾ ਚੋਣ ਚੰਗਾ ਯਾਰ ਵੱਛੀ ਦਾ।
ਸਹੀ ਗੱਲ ਆ, ਕਮਾਲ ਦਾ ਚੋਣ
ਘਰੇ ਰੱਖਣ ਵਾਲੀ ਆ ਬਾਈ ਯਾਰ ਬੈੜਾ, ਜਿਹਨੇ ਦੁੱਧ ਤੇ ਲਾਉਣੇ ਆ, ਸਿਆਲ ਵਾਲਾ ਮਸ਼ੀਨ ਹੀ ਆ ਬਾਈ ਇੱਕ ਤਰ੍ਹਾਂ ਦੀ ਯਾਰ।
ਹੂੰ। ਸਹੀ ਗੱਲ ਆ, ਸਹੀ ਗੱਲ ਆ।
ਹੈ ਦੇਖ ਬੈੜ ਦਾ।
ਤੇ ਹੁਣ ਇਹਦਾ ਮੁੱਲ ਦੱਸ ਬਈ ਫਿਰ।
ਮੁੱਲ ਫੋਨ ਤੇ ਕਰੀਏ ਕਿ ਊਂ ਕਰਦੀ ਯਾਰ, ਮੈਂ ਕਹਿਣਾ
ਜਿਵੇਂ ਮਨ।
ਬਸ 80,000 ਯਾਰ ਮਾਨ ਤਾਨ ਕਰਦੇ ਜਮਾਂ, ਬਸ ਜਾਇਜ਼ ਹੀ ਕਰਤਾ ਯਾਰ।
ਟੋਟਲੀ ਮੈਂ ਕਹਣਾ ਬਾਈ ਜਮਾ ਖਿੱਚ ਕੇ ਕਰਤਾ ਮੁੱਲ ਬਾਈ ਨੇ।
ਕੋਈ 90 ਨਹੀਂ ਕਰਿਆ, ਕੋਈ 95 ਨਹੀਂ ਕਰਦੇ।
ਮੁੱਲ ਬਾਈ ਦੇ ਅੱਗੇ ਵੀ ਲੈਣ ਦੇਣ ਹੁੰਦੇ ਆ।
ਹਾਂ,
ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ 80,000 ਦੀ ਏਡੀ ਵੈੜ ਬਾਈ ਕਹਿੰਦਾ ਆਪਾਂ ਦੇ ਦੇਣੀ ਆ।
ਦਿੰਦਾ ਨਹੀਂ ਕੋਈ।
ਤੇ ਮੁੱਲ ਕਰਾਉਣ ਨੂੰ ਤਾਂ ਭਾਵੇਂ ਅੱਜ ਲੱਖ ਕਰਾ ਲਾ ਹਨਾ।
ਹਾਂ, ਜਮਾਂ ਆਪਾਂ ਉਹ 90 ਕਰ ਦਿੰਦੇ ਯਾਰ ਜੇ ਉਹ ਹੁੰਦੀ, ਬਸ 80 ਚੋਂ ਛੋੜ ਛੂਟ ਕਰਦੇ ਆ ਯਾਰ।
ਸਹੀ ਗੱਲ। ਹੂੰ। ਸਹੀ ਗੱਲ ਆ। ਬਾਕੀ ਠੰਡੀ ਠੰਡੀ ਕਰਮ ਵਾਲੀ ਫੁੱਲ, ਲੇਵਾ ਨਹੀਂ ਅਸਲ ਵਿੱਚ ਹੈ ਲੱਗਦਾ, ਲੇਵੇ ਦੀ ਕੁਆਲਿਟੀ ਦੇਖੋ ਯਾਰ।
ਹੈ ਹਾਂ, ਲੇਵਾ ਤੇ ਬਾਈ ਦੁੱਧ ਭਾਂਡਾ ਇੱਥੇ ਵੀ ਆਪਾਂ ਤੈਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਬਿਨਾਂ ਬੱਚੇ ਤੋਂ ਯਾਰ।
ਹੂੰ। ਅਸਲ ਵਿੱਚ ਅਗਲਾ ਕਹਿ ਦਿੰਦਾ। ਹੂੰ। ਸਹੀ ਗੱਲ ਆ ਬਾਈ।
ਹਾਂ, ਇੰਨੀ ਕੁੰਨੀ ਆ ਯਾਰ ਬੈੜ।
ਬਾਕੀ ਲੇਵਾ ਨਾ ਸੂਹ ਤੱਕ ਲਾਈ ਫਿਰਦੀ ਆ ਕਿ ਨਹੀਂ।
ਹਾਂ ਲੈ ਲੈ ਦੇਖ ਥਣ ਬਾਈ।
ਕਿਆ ਬਾਤ ਹੈ ਲੈ। ਠੰਡੀ ਠੰਡੀ ਦੇਖੋ, ਨਾਲੇ ਹੁਣ ਇਹ ਨਹੀਂ ਹੈਗਾ ਵੀ ਥਾਂ ਵੀ ਬਦਲਦਾ, ਦੂਜੇ ਥਾਂ ਤੇ ਖੜ ਗਈ।
ਹਾਂ ਵੀ ਮਾਰੀ ਆ ਧਾਰਾਂ ਹੋਵੇ।
ਹੂੰ।
ਚਬਾਈ ਦਾ ਯਾਰ ਬਾਹਲੀ ਚੰਗੀ ਆ ਬੈਠਦੀ ਆ ਜਿਹੜੇ ਬੰਦੇ ਨੇ।
ਸਹੀ ਗੱਲ ਹੈ ਲੈ। ਨਾਲ ਦੀ ਨਾਲ ਉਤਰੇ ਹੈ ਨਾ।
ਦੇਖ ਬਾਈ।
ਕਿਆ ਬਾਤ ਹੈ। ਚਵਾਈ ਚਬੂਈ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਬਾਈ। ਬਾਕੀ ਨਾ ਮੇਨ ਗੱਲ ਯਾਰ ਠੰਡੇ ਸੀਲ ਦੀ ਹੁੰਦੀ ਆ ਨਾ ਬਸ।
ਬਾਈ ਜਾਨਵਰ ਘਰੇ ਰੱਖਣ ਵਾਲਾ ਯਾਰ, ਉਹ ਚੀਜ਼ਾਂ ਨਹੀਂ। ਦੇਖ
ਲੈ,
ਖੜਕਾ ਕਰਦੀ ਆ ਬਾਈ।
ਦੂਜੇ ਘਰੇ ਸੁਣਦੀ ਆ।
ਹਾਂ,
ਸਹੀ ਗੱਲ ਆ।
ਜਿੱਥੇ ਖੜ ਗਈ ਨਾ ਥੋੜੀ ਪੈਰਾਂ ਦੇ।
ਹੂੰ। ਲੈ ਚੈੱਕ ਕਰੋ ਬਾਈ। ਮੈਂ ਕਹਣਾ ਮੈਟ 'ਚ ਨਾ ਕੁੱਥੀਆਂ ਕੱਢਦੇ ਆ ਨਾ।
ਹਾਂ, ਇੰਨਾ ਚੰਗਾ ਚੋਣਾ ਲੈ।
ਸਹੀ ਗੱਲ ਆ। ਬਾਹਲੀ ਚੰਗੀ ਚਵਾਈ ਆ ਲੈ, ਮੋਟੀ ਮੋਟੀ।
ਲੈ ਪ੍ਰੈਸ਼ਰ ਬਾਈ ਥਣਾਂ ਦਾ ਯਾਰ ਲੇਖਾ ਹੀ ਕੋਈ ਨਹੀਂ।
ਹੂੰ। ਸਹੀ ਗੱਲ ਆ।
ਲੈ
ਬਾਹਲੀ ਚੰਗੀ ਚਵਾਈ ਆ ਗਈ ਬਈ ਕਰਮਾਂ ਨੇ, ਮੋਟੀ ਮੋਟੀ ਚਵਾਈ ਲੱਗੀ ਹੋਈ ਆ।
ਲੈ
ਬਰਨ ਵਾਲੀ ਚਵਾਈ ਆ, ਇਹ ਨਹੀਂ ਹੈਗਾ ਚੁੱਲ ਚੁੱਲ ਜੇ ਕਰੀ ਜਾਂਦੇ ਆ ਕਿ ਨਹੀਂ।
ਹਾਂ, ਆਪਾਂ ਕਹਿਣਾ ਵੀ ਲੈ
ਕਿਆ ਬਾਤ ਆ, ਸਹੀ ਗੱਲ ਆ।
ਥਣ ਦਿਖਾ ਬਾਈ ਚਾਰੇ ਯਾਰ ਐ ਜਮਾ ਇੱਕੋ ਹੀ ਖਾਣਾ, ਕੋਈ ਬਾਦਮਾ ਘੱਟ ਮਾਰੀ ਆਏ ਮਸ਼ੀਨ ਨਾ ਚੋਲਾ ਯਾਰ।
ਹੂੰ। ਨਾਲੇ ਹੋਰ ਗੱਲ ਆ, ਹੱਥੀਂ ਚੋਲੋ ਭਾਵੇਂ ਚੋਈ ਚੱਲੋ ਮਸ਼ੀਨ ਨਾਲ ਕਿ ਨਹੀਂ ਬਈ।
ਲੈ ਦੇਖ ਬਾਈ ਯਾਰ ਕੀ ਯਾਰ ਕੀਮਤ ਆ ਯਾਰ ਕੋਈ ਯਾਰ ਬੈਠਦੀ ਯਾਰ।
ਹੂੰ।
ਲੈ ਹਾਂ, ਭਾਂਡਾ ਯਾਰ ਕੋਈ ਅਗਲਾ ਕਹਿ ਜਾਂਦਾ ਯਾਰ ਘਰੇ।
ਸਹੀ ਗੱਲ ਆ। ਲੈ ਚੈੱਕ ਕਰੋ ਬਾਈ, ਤੋਹਫਾ ਆ ਗਿਆ ਇੱਕ ਤਰ੍ਹਾਂ ਦਾ ਕਿ ਨਹੀਂ।
ਪ੍ਰਿੰਟ ਪ੍ਰਿੰਟ ਕਿੰਨਾ ਚੰਗਾ ਯਾਰ, ਮੂੰਹ ਬਹੁਤ ਸੋਹਣਾ, ਫੇਸ
ਹੂੰ। ਬਾਕੀ ਪੱਧਰ ਜਮਾ ਸਟ੍ਰੇਟ ਪਈ ਹੈਗੀ।
ਬੋਦੀ ਯਾਰ ਬੈਠਦੀ ਬਾਈ ਯਾਰ। ਲੈ ਨਿੱਕਾ ਨਿੱਕਾ ਕੰਨ ਆ ਯਾਰ।
ਹੂੰ। ਸਹੀ ਗੱਲ ਆ, ਬਾਹਲੀ ਕਮਾਲ ਦੀ ਆ ਗਈ ਕਿ ਨਹੀਂ।
ਹਾਂ, ਜੇ ਕਿਸੇ ਚੰਗੇ ਘਰੇ ਬੰਦੇ ਕੋਲੇ ਵਗ ਗਈ ਯਾਰ, ਦੁੱਧ ਨਹੀਂ ਪਤਾ 30 ਕਿਲੋ ਹੀ ਦੇ ਦੇ।
ਹੂੰ। ਠੀਕ ਆ।
ਹਾਂ, ਇੰਨੀ ਦੁੱਧ ਨੂੰ ਯਾਰ ਚੰਗੀ ਆ ਲੱਗ ਹੈ।
ਤੇ ਹੂੰ। ਸਹੀ ਗੱਲ ਆ ਬਾਈ।
ਐਂ ਜੀ ਕਰਦਾ ਯਾਰ ਵੀ ਚੋਈ ਚੱਲ ਬੈਠ ਨੂੰ ਹੈ।
ਹੂੰ।
ਦੇਖ ਹਾਂ,
ਬਾਕੀ ਭਾਂਡਾ ਵਾਲਾ ਕਮਾਲ ਆ। ਸਹੀ ਗੱਲ ਆ। ਤੇ ਅੱਗੇ ਇਧਰੋਂ 2 ਨੰਬਰ ਤੇ ਇਹਦੇ ਬਾਰੇ।
ਇਹ ਬਾਈ ਜਰਸੀ ਆ ਗਈ, ਪਹਿਲਾ ਸੂਆ ਸੂਈ ਹੈ।
ਫੁੱਲ ਕੁਆਲਿਟੀ ਵਾਲਾ ਬੱਚਾ ਨਾ।
ਹਾਂ, ਇਹਨੂੰ ਬਾਈ 4 ਤੋਂ 5 ਦਿਨ ਹੋ ਗਏ।
ਹੂੰ।
ਬੱਚੇ ਦਾ ਨਾੜੂਆ ਨਾਲ ਹੀ ਇਹਦੇ ਵੀ।
ਪਲੂਣ ਸੂਈ ਹੈ ਇਹ?
ਹਾਂ,
ਪਲੂਣ ਸੂਈ ਆ, ਬੱਚੇ ਦਾ ਨਾੜੂ ਬਾਈ ਕਹਿੰਦਾ ਨਾਲ ਆ ਬੱਚਾ।
ਉਹ ਕੱਦ ਵੱਡਾ ਬੱਚੇ ਦਾ, ਨਾੜੂਆ ਨਾਲ ਹੀ ਆ।
ਹੂੰ। ਮੈਂ ਕਹਿਣਾ ਬੜਾ ਵੱਡਾ ਬੱਚਾ ਪਾ ਗਿਆ ਹਨਾ।
ਹਾਂ, ਬੱਚਾ ਵੱਡਾ ਆ ਦੇ, ਨਾੜੂਆ ਜਮਾ ਨਾਲ ਹੀ ਆ।
ਹੂੰ। ਸਹੀ ਗੱਲ ਆ। ਨਾਲ ਆ।
5 ਤੋਂ 6 ਦਿਨ ਹੋਏ ਬਾਈ ਇਹਦੇ ਥੱਲੇ ਹੁਣ ਦੱਸਿਆ ਮਾਲਕਾਂ ਦੇ ਹਿਸਾਬ ਨਾਲ 12 13 12 13 ਕਿਲੋ।
ਤੇ ਕਿੰਨਾ ਕੁ ਬੋਲਾ ਬਾਈ? ਠੀਕ ਆ।
ਹਾਂ ਹਾਂ, ਜਮਾ ਥਣ ਥੁਣਾ ਪਾਈ ਦੀ, ਤੈਨੂੰ ਧਾਰਾ ਮਾਰ ਕੇ ਦਿਖਾਵਾਂਗੇ।
ਬਾਕੀ ਲੇਵਾ ਯਾਰ ਦੇਖੋ, ਫਿਟਨੈਸ ਦੇਖੋ ਪਹਿਲਾਂ ਤਾਂ ਲੇਵੇ ਦੀ ਹਨਾ। ਕਿਆ। ਹੂੰ। ਕਿਆ ਬਾਤ।
ਕਿੰਨੀ ਠੰਡੀ ਬਹੁਤ ਆ ਯਾਰ ਇਹ ਵੀ ਬੱਛੀ ਦਾ।
ਖੋਲ ਦੇ ਮਾੜੀ, ਤੋਰ ਦੇ ਬਾਈ ਪਹਿਲਾਂ, ਫਿਰ ਤੁਹਾਨੂੰ ਆਪਾਂ ਬਾਈ ਕਹਿੰਦਾ ਧਾਰਾਂ ਧੁਰਾਂ ਵੀ ਮਾਰ ਕੇ ਦਿਖਾ ਦਿਆਂਗੇ।
ਹੂੰ
ਬਾਕੀ ਫੇਸ ਦੇਖੋ, ਜਰਸੀ ਆ ਗਈ ਰੀਜਨਲ ਕਿ ਨਹੀਂ।
ਹਾਂ, ਪਿਓਰ ਜਰਸੀ ਆ ਗਈ ਪੰਜਾਬ ਵਾਲੀ ਲੈ।
ਹੂੰ।
ਸਾਰਾ ਕਹਿੰਦਾ ਜਮਾ ਜੱਤ ਜੁੱਤ ਯਾਰ ਬਾਹਲੀ ਚੰਗੀ ਬੈਠ ਦੀ।
ਨਿੱਕਾ ਜਿਹਾ ਮੂੰਹ ਆ ਗਿਆ ਜਮਾ ਕਿ ਨਹੀਂ? ਸਹੀ ਗੱਲ ਆ। ਚਮਕ ਦਮਕ ਬਾਈ ਗੋਲ ਮਟੋਲ ਕਰਮ ਵਾਲੀ ਪਈ ਆ, ਲਿੱਸੀ ਨਹੀਂ ਲਾਮੀ ਨਹੀਂ ਕਿਸੇ ਪੱਖ ਤੋਂ।
ਦੇ ਕੋਈ ਢੂਈ ਨਹੀਂ ਯਾਰ ਬਿੰਗੀ ਟਿੰਗੀ, ਸਿੱਧਾ ਜਮਾ।
ਐ ਪਈ ਆ ਜਿੰਨੀ ਕੁ ਹੈਗੀ ਆ ਗੋਲ ਮਟੋਲ ਆ ਕਿ ਨਹੀਂ?
ਹਾਂ, ਗੋਲ ਮਟੋਲਾ, ਸਿੱਧਾ ਫੇਸ ਆ, ਲੇਵਾ ਪੂਰਾ ਇੱਕ ਨੰਬਰ।
ਸਹੀ ਗੱਲ ਆ ਬਾਈ। ਤੇ ਜੇ ਕੱਦ ਦੀ ਗੱਲ ਕਰੀਏ ਬਾਈ, ਕੱਦ ਆ ਗਿਆ ਦਰਮਿਆਨਾ, ਕੋਈ ਐ ਨਹੀਂ ਹੈਗਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ ਕਿ ਨਹੀਂ ਬਾਈ?
ਹਾਂ ਹਾਂ, ਮਾਂ ਬਾਈ ਡੋਕਲੀ ਨਹੀਂ।
ਸਹੀ ਗੱਲ ਆ। ਤੇ ਲੇਵਾ ਲੂਵਾ ਚੈੱਕ ਕਰ ਸਕਦੇ ਹੋ ਬਾਈ, ਬੜਾ ਸੋਹਣਾ ਬਣਿਆ।
ਲੇਵਾ ਦਾ ਲੇਖਾ ਹੀ ਕੋਈ ਨਹੀਂ ਯਾਰ ਬੈਠਦਾ ਬਾਈ ਯਾਰ। ਲੈ ਲੇਵਾ ਥਣ ਥਣ ਦੇਖ ਕਿੰਨਾ ਚੰਗਾ ਯਾਰ।
ਤੇ ਮੁੱਲ ਇਹਦਾ ਬਾਈ ਕੀ ਰਹੂ ਅੱਜ?
ਬਸ ਇਹ ਯਾਰ ਪੂਰੇ 55 ਹੀ ਦੇ ਦੇ,
55 ਦੀ। ਚੱਕੋ ਬਾਈ, ਚੱਕੋ, ਲੈਣ ਦੇਣ ਮੁੱਲ ਹੀ ਕਰਨਾ ਬਾਈ ਕਹਿੰਦਾ।
ਜਮਾ ਜਾਇਜ਼ ਹੀ ਹੈ। ਹਾਂ
55,000 ਦੀ ਇਹ ਦੇਣੀ ਆ ਤੇ 80,000 ਰੁਪਏ ਦੀ ਅੱਜ ਉਹ ਦੇ ਦੇਣੀ ਆ, ਪੂਰੇ ਵਜਨ ਵਾਲੀ ਬੈੜ ਹਨਾ।
ਹਾਂ, ਪੂਰੀ ਡਬਲ ਇੱਕ ਪ੍ਰਿੰਟ ਜਮਾ ਯਾਰ।
ਸਹੀ ਗੱਲ। ਤੇ ਬਾਈ ਕਿੰਨਾ ਕੁ ਦੁੱਧ ਪਾ ਦੂ ਇਹ?
ਕੋਈ ਕਿਹੜੀ ਇਹ ਬਾਈ ਪਾ ਦੂ 13-14 ਕਿਲੋ ਬੈੜ ਹੈ, ਨਵਾਂ ਹਾਣਾ ਯਾਰ, ਨਾਲੇ ਮਾ 2-4 ਸੂਏ ਦੁੱਧ ਪੀ ਲੈ ਜਮਾ।
ਇਹ ਠੀਕ ਆ। ਬਾਕੀ ਐ ਸੂਆ ਜਿਹਾ ਨਹੀਂ ਮੰਨਿਆ ਵਾ ਨਾ, ਜਿਵੇਂ ਬੱਚਾ ਐਡਾ ਪਾਤਾ ਘੱਟੋ ਘੱਟ 2 ਮਹੀਨੇ ਦਾ ਪਸ਼ੂ ਸੈੱਟ ਨਹੀਂ ਹੁੰਦਾ।
ਹਾਂ, ਜਮਾ ਨਹੀਂ ਹੁੰਦਾ ਬਾਈ। ਚਾਰੂ ਚਰੂ ਬਾਹਲੀ ਯਾਰ, ਕਿੰਨੇ ਕੱਕ ਕੰਡਾ ਪਾ ਦੇ ਹਰੀ ਲੈ ਬੰਨ ਤੇ ਜਮਾ ਚੌਂਕਦੀ ਨਹੀਂ ਯਾਰ ਕਿਸੇ ਪਾਸੇ।
ਠੀਕ ਹੈ ਬਾਈ। ਤੇ ਧਾਰਾਂ ਧੂਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਵੀ ਮਾਰ ਕੇ ਦਿਖਾਵਾਂਗੇ।
ਮਾਰ ਕੇ ਤਾਂ ਮੈਂ ਤੈਨੂੰ ਦੇ ਫੇਰ ਹੀ ਪਿਆ ਮੈਂ ਪਾਣੀ ਦੇ, ਬੋਥੀ ਕਿੰਨੀ ਸੋਹਣੀ ਹੈ।
ਬਾਕੀ ਯਾਰ ਬੂਥਾ ਬਾਥਾ ਚੈੱਕ ਕਰੋ, ਕਿਆ ਬਾਤ। ਬਾਕੀ ਕੰਨ ਮਾੜਾ ਮਾੜਾ ਹਨਾ, ਪਾਨ ਦੇ ਪੱਤੇ ਨਾਲ ਦਾ ਕੰਨ ਲੱਗਿਆ ਛੋਟਾ ਛੋਟਾ।
ਹਾਂ, ਜੱਤ ਕੰਨਾਂ 'ਚ ਜੱਤ ਮਾੜੀ ਮਾੜੀ ਕੁਆਲਿਟੀ ਵਾਲੀ ਬੈੜ ਆ ਯਾਰ ਬਾਈ ਯਾਰ,
ਸਹੀ ਗੱਲ ਆ, ਜਿੰਨੀ ਹੈਗੀ ਆ ਸਾਰੀ ਕੁਆਲਿਟੀ ਹੈ।
ਇੱਕ ਨੰਬਰ ਆ। ਹਾਂ, ਧਾਰਾਂ ਮਾਰਾਂ ਬਾਈ, ਛਾਉਣਾ ਹੀ ਹੈ, ਚੱਲੀ ਜਾਣ ਦੇ, ਕੋਈ ਦਿੱਕਤ ਹੀ ਨਹੀਂ।
ਸਹੀ ਗੱਲ ਆ ਬਾਈ। ਧਾਰਾਂ ਮਾਰੋਗੇ ਬਾਈ? ਮੈਂ ਕਹਿਣਾ ਬਰੋਬਰ ਦਾ ਬੱਚਾ ਹਨਾ ਇਹਦੇ।
ਹਾਂ ਹਾਂ, ਬੱਚਾ ਥੋੜਾ ਵੱਡਾ ਦੇ ਦਾ ਭਾਈ ਬੈੜ ਉਹ ਕਰਕੇ ਜਿਵੇਂ।
ਸਹੀ ਗੱਲ ਆ ਬਾਈ। ਬਾਕੀ ਫੇਰ ਵੀ ਜੇ ਗੱਲ ਮੰਨੀਏ ਤਾਂ ਕਿਤੇ ਨਾ ਕਿਤੇ ਬੈੜ ਲਿੱਸੀ ਪੈ ਜਾਂਦੀ ਆ ਨਾ, ਕੋਈ ਚੱਕਰ ਹੀ ਨਹੀਂ ਬੈੜ ਨੂੰ।
ਹਾਂ, ਜਿਵੇਂ ਬਾਈ ਐਡਾ ਬੱਚਾ ਸੀ, ਕੋਈ ਸਵਾਲ ਪੈਂਦੀ ਨਹੀਂ।
ਲੈ
ਦੇਖ ਤੂੰ ਭਾਂਡਾ ਲੈ
ਕਿਆ ਬਾਤ, ਲੈ ਜਿੰਨਾ ਲੱਗਿਆ ਪੂਰਾ ਚੰਗਾ ਲੱਗਿਆ ਕਿ ਨਹੀਂ?
ਮਹਾ ਯਾਰ, ਬੜਾ ਚੰਗਾ ਚੋਣ ਚੋਣ ਆ ਯਾਰ ਬੱਚੀ ਦਾ।
ਬਾਕੀ ਚੋਣ ਚਾਣ ਵੀ ਬਾਈ ਜਮਾ ਇੱਕ ਨੰਬਰ ਆ ਗਿਆ।
ਘਰੇ ਰੱਖਣ ਵਾਲੀ ਬੈੜ ਹੈ ਵੀ, ਸੀਲ ਬਹੁਤ ਠੰਡੀ ਠੰਡੀ, ਸੀਲ ਦਾ ਤਾਂ ਲੇਖਾ ਹੀ ਕੋਈ ਨਹੀਂ ਯਾਰ। ਮਾਰ ਦੇ ਹਰੀ, ਆ ਦੇ ਧੋ ਕੇ, ਕੋਈ ਗੱਲ ਨਹੀਂ, ਪੈ ਥੱਲੇ
ਵੀ ਧਾਰਾਂ ਚਾਹੇ ਤੂੰ ਮਾਰਦੇ ਚਾਹੇ ਬੱਚਾ ਮਾਰਦੇ, ਕੋਈ ਦਿੱਕਤ ਹੀ ਨਹੀਂ।
ਕੋਈ ਮਾਰ ਦੇ ਬਾਈ ਯਾਰ, ਇੱਕ ਨੰਬਰ ਆ ਯਾਰ, ਛਾਉਣਾ ਹੀ ਆ ਬੈੜ ਯਾਰ। ਇੱਧਰ ਦੀ ਹੋ ਜਾ, ਦਿਖਾ ਦੇ, ਮਾਰ ਦੇ ਹਰੀ। ਲੈ
ਲੈ ਯਾਰ ਬਾਈ ਬੱਚਾ ਹੋਏਗਾ ਕੋਈ ਕਰਮ ਵਾਲੇ ਨੂੰ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲੋ ਕਿ ਨਹੀਂ?
ਮਹਾ ਪੂਰੀ ਫੜ ਲਾ ਯਾਰ ਬੱਚੀ ਦੀ, ਲੈ ਦਿਖਾ।
ਲੈ ਮੌਜ ਨਾਲ ਪੂਛ ਨਹੀਂ ਪੂਛ ਫੜਾਉਂਦੀ ਨਹੀਂ ਪਰ।
ਹਾਂ ਦੇ
ਕਿਆ ਬਾਤ ਆ ਬਾਈ ਲੈ।
ਪੂਰੇ ਮਾਰ ਦੇ
ਬਾਕੀ ਮੋਟੀ ਵਾਲੀ ਆ ਚਵਾਈ ਹਨਾ।
ਜਮਾ ਇੱਕ ਨੰਬਰ, ਬੜਾ ਚੰਗਾ ਥਣ ਸੋਹਣਾ ਯਾਰ, ਕੋਈ ਲੇਖਾ ਹੀ ਕੋਈ ਨਹੀਂ ਯਾਰ ਬੈਠਦਾ।
ਬਾਕੀ ਮੁੱਲ ਵੀ ਬਾਈ ਕੋਈ ਬਾਹਲਾ ਨਹੀਂਗਾ, 55,000 ਰੁਪਏ ਦੀ ਬਾਈ ਕਹਿੰਦਾ ਦੇ ਦੇਣੀ ਆ। ਮੁੱਲ ਤਾਂ ਨਾ ਬਾਈ ਦੇ ਬਸ ਅੱਗੇ ਵੀ ਬਸ ਲੈਣ ਦੇਣੇ ਹੁੰਦੇ ਹੈਗੇ।
ਹਾਂ ਚੱਲ ਬਸ ਕਰ।
ਮੁੱਲ ਨਹੀਂ ਬਾਈ ਬਾਹਲਾ ਕਰਦਾ। ਲੈ ਸਫਾਈ ਸਫੂਈ ਇੱਕ ਨੰਬਰ ਆ ਗਈ, ਬਾਕੀ ਥਣ ਨਹੀਂ ਮਿਲਦਾ, ਥਣ ਬੜਾ ਚੰਗਾ ਆ ਗਿਆ ਹਨਾ।
ਹਾਂ, ਬੜਾ ਕਲਮ ਵਾਲਾ ਥਾਣਾ ਯਾਰ, ਹਜੇ ਤਾਂ ਬੈਰ ਉੱਤਰੀ ਘੱਟ ਸੀ, ਊਂ ਮਰਦੀ ਚੱਲ ਵੀ ਕੁਛ ਹੁੰਦਾ ਫੇਰ ਵੀ ਬਹੁਤ ਚੰਗੀ ਉਹ ਆ ਯਾਰ ਬੈਠ ਦੀ ਕੁਆਲਿਟੀ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।